ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਾਵਨ ਬਾਣੀ ਜਪ, ਇਸ ਦੀ ਵਿਚਾਰ ਅਸੀਂ ਪਿਛਲੇ ਦਿਨਾਂ ਤੋਂ ਕਰਦੇ ਆ ਰਹੇ ਹਾਂ। ਕੱਲ੍ਹ ਤੱਕ ਅਸੀਂ ਤਿੰਨ ਨੰਬਰ ਪੌੜੀ ਤੱਕ ਸਤਿਗੁਰੂ ਜੀ ਦੀ ਪਾਵਨ ਬਾਣੀ ਨੂੰ ਵਿਚਾਰਿਆ ਹੈ। ਅੱਜ ਆਪ ਜੀ ਨੇ ਚਾਰ ਨੰਬਰ ਪੌੜੀ ਦੇ ਪਾਠ ਪਿਆਰ ਭਾਵਨਾ ਵਿੱਚ ਸਰਵਣ ਕੀਤੇ ਨੇ। ਗੁਰਦੇਵ ਪਾਤਸ਼ਾਹ, ਮੈਂ ਪਿਛਲੀ ਪੌੜੀ ਦੀ ਵਿਚਾਰ ਥੋੜੀ ਤਾਂ ਦੁਹਰਾ ਦਿੰਦਾ ਹਾਂ ਕਿਉਂਕਿ ਜਿਹੜੀ ਲੜੀ ਚੱਲ ਰਹੀ ਹੈ ਵਿਚਾਰ ਦੀ, ਇਸ ਛੇਤੀ ਪਕੜ ਵਿੱਚ ਸਮਝ ਵਿੱਚ ਆ ਜਾਏ। ਮੰਨ ਲਓ ਕਿ ਇਸ ਪੂਰੀ ਪੰਕਤੀ ਦੇ ਜਿਹੜੇ ਅਰਥ ਹਨ ਉਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਜਿਹੜੀ ਹੈ ਉਹ ਕਰ ਰਹੀ ਹੈ ਕਿ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਇਹ ਪਹਿਲੀ ਪੌੜੀ ਵਿੱਚ ਸਤਿਗੁਰੂ ਜੀ ਨੇ ਸਵਾਲ ਪੈਦਾ ਕਰ ਦਿੱਤਾ ਸੀ। ਧਰਮ ਦੀ ਦੁਨੀਆ ਦੇ ਅੰਦਰ ਉਹਨਾਂ ਲੋਕਾਂ ਦੇ ਲਈ ਵੱਡਾ ਸਵਾਲ ਇਹ ਖੜਾ ਕੀਤਾ ਸੀ ਜਿਹੜੇ ਜਿਨ੍ਹਾਂ ਦੇ ਆਮ ਲੋਕ ਸਚਿਆਰਾ ਹੋਣ ਦੇ ਲਈ ਕੀ ਢੰਗ ਤਰੀਕੇ ਵਰਤ ਰਹੇ ਸਨ। ਮਾਲਕ ਆਖਣ ਲੱਗੇ ਜਿਹੜੇ ਤਰੀਕੇ ਨਾਲ ਤੂੰ ਸਚਿਆਰ ਹੋਣ ਯੋਗ ਬਣ ਰਿਹਾ ਹੈ, ਇਸ ਤਰੀਕੇ ਨਾਲ ਕਦੇ ਸਚਿਆਰਾ ਨਹੀਂ ਹੋਇਆ ਜਾ ਸਕਦਾ। ਉਸ ਰਜ਼ਾ ਵਾਲੇ ਪਰਮਾਤਮਾ ਦੇ ਮਰਜ਼ੀ ਜਿਹਦੀ ਚੱਲਦੀ ਹੈ ਉਸ ਮਾਲਕ ਦੇ ਹੁਕਮ ਦੇ ਵਿੱਚ ਰਹਿਣਾ ਸ਼ੁਰੂ ਕਰ ਦੇ। ਪਾਤਸ਼ਾਹ ਕਹਿੰਦੇ ਸਚਿਆਰਾ ਫਿਰ ਹੋਇਆ ਜਾਏਗਾ। ਉਸ ਦੇ ਤਹਿਤ ਪਾਤਸ਼ਾਹ ਨੇ ਫਿਰ ਅਗਲੀ ਪੌੜੀ ਸਾਰੀ ਹੁਕਮ ਦੇ ਵਿੱਚ ਜਿਹੜੀ ਹੈ ਉਚਾਰਨ ਕੀਤੀ ਹੈ। ਹੁਕਮ ਕਿਵੇਂ ਵਰਤ ਰਿਹਾ ਹੈ? ਜੋ ਕੁਛ ਪਰਮਾਤਮਾ ਨੇ ਉਸ ਹੁਕਮ ਦੇ ਵਿੱਚ ਦਿੱਤਾ ਹੈ ਉਸ ਨੂੰ ਪ੍ਰਵਾਨ ਕਰ। ਇੱਕ ਬੇਨਤੀ ਆਪ ਜੀ ਨੂੰ ਮੈਂ ਕਰ ਦਿਆਂ, ਆਮ ਅਸੀਂ ਜਦੋਂ ਸ਼ਬਦ ਵਰਤਦੇ ਹਾਂ ਗੁਰੂ ਸਾਹਿਬ ਦੇ ਇਸ ਹੁਕਮ ਦਾ, ਉਹਨੂੰ ਕੱਲਾ ਮੌਤ ਦੇ ਨਾਲ ਨਾ ਜੋੜ ਕੇ ਦੇਖੀਏ ਕਿ ਕੋਈ ਘਰ ਦੇ ਵਿੱਚ ਕੋਈ ਘਟਨਾ ਵਾਪਰ ਗਈ, ਕੋਈ ਅਣਸੁਖਾਵੀਂ ਜਿਹਨੂੰ ਅਸੀਂ ਕਹਿੰਦੇ ਹਾਂ, ਕੋਈ ਮੌਤ ਹੋ ਗਈ, ਕੋਈ ਡੈਥ ਹੋ ਗਈ, ਕੋਈ ਐਕਸੀਡੈਂਟ ਹੋ ਗਿਆ ਤੇ ਅਸੀਂ ਕਹਿੰਦੇ ਹਾਂ ਭਾਣਾ ਵਰਤ ਗਿਆ। ਅਸੀਂ ਕਹਿੰਦੇ ਹਾਂ ਭਾਣਾ ਹੈ। ਤੇ ਭਾਣਾ ਸ਼ਬਦ ਜਿਹੜਾ ਹੈ ਉਹ ਕੇਵਲ ਮੌਤ ਦੇ ਨਾਲ ਸੰਬੰਧਿਤ ਨਹੀਂ ਹੈ। ਇਸ ਗੱਲ ਨੂੰ ਪੱਕਾ ਯਾਦ ਰੱਖਣਾ। ਭਾਣਾ ਸ਼ਬਦ ਕੱਲਾ ਮੌਤ ਦੇ ਨਾਲ ਸੰਬੰਧਿਤ ਨਹੀਂ ਹੈ।
ਜਦੋਂ ਆਨੰਦ ਸਾਹਿਬ ਦੀ ਬਾਣੀ ਨੂੰ ਪੜ੍ਹਦੇ ਹੋ, ਸਤਿਗੁਰੂ ਪਾਤਸ਼ਾਹ ਕਹਿੰਦੇ ਜੇ ਘਰ ਵਿੱਚ ਬੱਚਾ ਪੈਦਾ ਹੋਇਆ ਉਹ ਵੀ ਉਸ ਪਰਮਾਤਮਾ ਦਾ ਭਾਣਾ ਹੈ। ਜੇ ਘਰ 'ਚ ਬੱਚੇ ਦਾ ਜਨਮ ਹੋਇਆ ਹੈ ਉਹ ਵੀ ਉਸ ਪਰਮਾਤਮਾ ਦਾ ਹੀ ਭਾਣਾ ਹੈ। ਪੜ੍ਹਦੇ ਹੋ ਜਾਂ ਤਿਸ ਭਾਣਾ ਤਾਂ ਜੰਮਿਆ, ਉਸ ਪਰਮਾਤਮਾ ਦਾ ਇਹ ਵੀ ਭਾਣਾ ਸੀ ਤੇਰੇ ਘਰ 'ਚ ਬੱਚੇ ਨੇ ਜਨਮ ਲਿਆ ਹੈ। ਪਰਿਵਾਰ ਭਲਾ ਭਾਇਆ, ਉਦੋਂ ਤਾਂ ਬੜਾ ਚੰਗਾ ਲੱਗਿਆ ਸੀ। ਜੇ ਉਹ ਭਾਣਾ ਤੈਨੂੰ ਚੰਗਾ ਲੱਗਿਆ ਸੀ ਤਾਂ ਪਾਤਸ਼ਾਹ ਕਹਿਣ ਲੱਗੇ ਹੁਣ ਜੇਕਰ ਤੇਰੀ ਜ਼ਿੰਦਗੀ ਦੇ ਅੰਦਰ ਕੋਈ ਐਸੀ ਘਟਨਾ ਵਾਪਰਦੀ ਹੈ ਜਿਹੜੀ ਤੈਨੂੰ ਚੰਗੀ ਨਹੀਂ ਲੱਗਦੀ, ਕੀ ਪਰਮਾਤਮਾ ਦਾ ਫਿਰ ਉਹ ਭਾਣਾ ਜਿਹੜਾ ਹੈ ਉਹ ਮਾੜਾ ਹੈ? ਸਤਿਗੁਰੂ ਮਹਾਰਾਜ ਕਹਿੰਦੇ ਉਸ ਰਜ਼ਾ ਵਾਲੇ ਪਰਮਾਤਮਾ ਦੇ ਹੁਕਮ ਦੇ ਵਿੱਚ ਰਹਿਣਾ ਸ਼ੁਰੂ ਕਰ ਦੇ, ਜੋ ਕੁਝ ਮਿਲ ਰਿਹਾ ਹੈ ਉਹਨੂੰ ਸਵੀਕਾਰ ਕਰ। ਤਾਕਤ ਨਹੀਂ ਹੈ ਇਨਸਾਨ ਦੀ ਕਿ ਉਸ ਦਾਤ ਨੂੰ, ਉਸ ਚੀਜ਼ ਨੂੰ ਉਹ ਮੋੜ ਸਕੇ, ਉਸ ਦਾਤ ਨੂੰ ਉਹ ਝੁਠਲਾ ਸਕੇ। ਸਤਿਗੁਰੂ ਪਾਤਸ਼ਾਹ ਕਹਿੰਦੇ ਉਹਦੇ ਰਜ਼ਾ ਵਾਲੇ ਪਰਮਾਤਮਾ ਦੇ ਹੁਕਮ ਦੇ ਵਿੱਚ ਰਹਿਣਾ ਸ਼ੁਰੂ ਕਰ ਦੇ। ਫਿਰ ਮਾਲਕ ਨੇ ਕਿਹਾ ਤੂੰ ਗਾ ਉਹਦੀਆਂ ਦਾਤਾਵਾਂ ਨੂੰ, ਉਹਦੀਆਂ ਨਿਸ਼ਾਨੀਆਂ ਸਮਝ ਕੇ। ਫਿਰ ਸਤਿਗੁਰੂ ਪਾਤਸ਼ਾਹ ਨੇ ਕੱਲ੍ਹ ਸਾਰੀ ਗਾਉਣ ਦੀ ਗੱਲ ਕੀਤੀ। ਮਾਲਕ ਅੱਜ ਦੇ ਇਸ ਬਚਨ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਨਾਨਕ ਹੇ ਨਾਨਕ ਐਵੇਂ ਜਾਣੀਏ ਸਭ ਆਪੇ ਸਚਿਆਰ। ਜਦੋਂ ਇਹ ਚੀਜ਼ ਨੂੰ ਸਮਝ ਲਏਗਾ, ਪਾਤਸ਼ਾਹ ਕਹਿੰਦੇ ਇਹ ਚੀਜ਼ ਦੀ ਸੂਝ, ਇਹ ਚੀਜ਼ ਦੀ ਸਮਝ ਤੇਰੇ ਅੰਦਰ ਗਿਆਤ, ਇਹ ਚੀਜ਼ ਦਾ ਪਿਆਰ ਪੈਦਾ ਹੋ ਜਾਏਗਾ ਕਿ ਹੋਂਦ ਦਾ ਮਾਲਕ ਪ੍ਰਭੂ ਜਿਹੜਾ ਸਚਿਆਰ ਹੈ ਉਹ ਸਾਰੀਆਂ ਥਾਵਾਂ ਦੇ ਉੱਤੇ ਭਰਪੂਰ ਹੈ। ਨਾਨਕ ਐਵੇਂ ਜਾਣੀਏ ਸਭ ਆਪੇ ਸਚਿਆਰ। ਸਚਿਆਰੇ ਦੇ ਨਾਲ ਜੁੜ ਕੇ ਪਾਤਸ਼ਾਹ ਕਹਿੰਦੇ ਤੂੰ ਸਚਿਆਰ ਹੋ ਸਕਦਾ ਹੈ। ਹੋਂਦ ਦਾ ਘਰ, ਹਸਤੀ ਦਾ ਮਾਲਕ, ਜਿੱਥੇ ਤੂੰ ਜਿਹੜਾ ਸਾਰੀਆਂ ਥਾਵਾਂ ਦੇ ਉੱਤੇ ਵਿਆਪਕ ਹੈ, ਰਮਿਆ ਹੋਇਆ ਹੈ, ਵਿਆਪਿਆ ਹੋਇਆ ਹੈ, ਤੇ ਪਾਤਸ਼ਾਹ ਕਹਿੰਦੇ ਉਹ ਫਿਰ ਕੱਲਾ ਇੱਕ ਥਾਂ ਦੇ ਉੱਤੇ ਟਿਕ ਕੇ ਨਹੀਂ ਬੈਠਾ ਹੋਇਆ, ਸਾਰੀਆਂ ਥਾਵਾਂ ਦੇ ਉੱਤੇ ਵਸ ਰਿਹਾ। ਪਾਤਸ਼ਾਹ ਕਹਿੰਦੇ ਨਾਨਕ ਐਵੇਂ ਜਾਣੀਏ। ਇਸ ਤਰ੍ਹਾਂ ਇਹ ਸਮਝ ਆ ਜਾਂਦੀ ਹੈ ਜਦੋਂ ਗਾਇਆ ਜਾਂਦਾ ਹੈ, ਜਦੋਂ ਹੁਕਮ ਦੇ ਵਿੱਚ ਰਿਹਾ ਜਾਂਦਾ ਹੈ। ਤੇ ਗੁਰਦੇਵ ਕਹਿਣ ਲੱਗੇ ਇਸ ਤਰ੍ਹਾਂ ਫਿਰ ਇਹ ਸਮਝ ਆ ਜਾਂਦੀ ਹੈ ਕਿ ਜਿਹੜਾ ਹੋਂਦ ਦਾ ਮਾਲਕ, ਜਿਹਦੀ ਹੋਂਦ ਛੋਟੀ ਨਹੀਂ ਹੈ, ਜਿਹਦੀ ਹੋਂਦ ਇੱਕ ਜਗ੍ਹਾ ਦੇ ਉੱਤੇ ਨਹੀਂ ਹੈ, ਜਿਹਦੀ ਹੋਂਦ ਸਾਰੀਆਂ ਥਾਵਾਂ ਦੇ ਉੱਤੇ ਵਿਆਪਕ ਹੈ, ਜਿਹਦੀ ਹੋਂਦ ਸਾਰੀਆਂ ਥਾਵਾਂ ਦੇ ਉੱਤੇ ਪਾਤਸ਼ਾਹ ਮਹਾਰਾਜ ਨੇ ਬਣਾਈ ਹੋਈ ਹੈ, ਤੇ ਮਾਲਕ ਆਖਣ ਲੱਗੇ ਸਾਰੀਆਂ ਥਾਵਾਂ ਦੇ ਉੱਤੇ ਵਸਿਆ ਹੋਇਆ ਹੈ। ਸਮਝ ਕਦੋਂ ਆਏਗੀ? ਜਦੋਂ ਪਾਤਸ਼ਾਹ ਕਹਿੰਦੇ ਇਹ ਪੰਕਤੀਆਂ ਨੂੰ ਜ਼ਿੰਦਗੀ ਦੇ ਅੰਦਰ ਲੈ ਕੇ ਆਏਗਾ, ਇਹਨਾਂ ਪੰਕਤੀਆਂ ਨੂੰ ਚੰਗੀ ਤਰ੍ਹਾਂ ਜ਼ਿੰਦਗੀ ਦੇ ਅੰਦਰ ਸਮਝ ਆਏਗਾ। ਸਾਚਾ ਸਾਹਿਬ ਸਾਚ ਨਾਈ ਭਾਖਿਆ ਭਾਉ ਅਪਾਰ। ਤੇ ਪਾਤਸ਼ਾਹ ਕਹਿਣ ਲੱਗੇ ਜਿਹੜਾ ਪਰਮਾਤਮਾ ਹੈ ਨਾ, ਜਿਹੜਾ ਰਜ਼ਾ ਵਾਲਾ ਮਾਲਕ ਹੈ, ਪਾਤਸ਼ਾਹ ਕਹਿੰਦੇ ਉਹ ਸੱਚਾ ਹੈ। ਸੱਚ ਨੂੰ ਕੇਵਲ ਸੱਚ ਦੇ ਨਾਲ ਨਾ ਜੋੜ ਕੇ ਦੇਖੀਏ, ਸੱਚ ਨੂੰ ਥਿਰ ਰਹਿਣ ਵਾਲਾ ਹਮੇਸ਼ਾ ਜੋੜ ਕੇ ਦੇਖੀਏ। ਜੇਕਰ ਸੱਚ ਨਾਲ ਜੋੜ ਕੇ ਦੇਖਾਂਗੇ, ਪਰਮਾਤਮਾ ਸੱਚਾ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈ, ਇਹ 'ਚ ਕੋਈ ਦੁਬਿਧਾ ਨਹੀਂ ਹੈ। ਜਿਹਨੂੰ ਪਾਤਸ਼ਾਹ ਕਹਿੰਦੇ ਸੱਚੇ ਦੇ ਨਾਲ ਜੁੜੇਗਾ ਤਾਂ ਸੱਚੇ ਵਾਲੇ ਗੁਣ ਤੇਰੀ ਜ਼ਿੰਦਗੀ ਦੇ ਅੰਦਰ ਆ, ਆ ਜਾਣਗੇ। ਸੁੱਚ ਹੋਵੇ ਤਾਂ ਸੱਚ ਪਾਈਐ। ਜੇ ਸੱਚ ਦੇ ਨਾਲ ਜੁੜੇਗਾ, ਪਾਤਸ਼ਾਹ ਕਹਿੰਦੇ ਸੱਚ ਤੇਰੀ ਜ਼ਿੰਦਗੀ ਦੇ ਅੰਦਰ ਆ ਜਾਏਗਾ। ਹੁਣ ਮਾਲਕ ਆਖਣ ਲੱਗੇ ਸਾਚਾ ਸਾਹਿਬ। ਇੱਥੇ ਸਾਚੇ ਦਾ ਅਰਥ ਹੈ ਸਦਾ ਥਿਰ ਰਹਿਣ ਵਾਲਾ, ਸਦਾ ਟਿਕਿਆ ਰਹਿਣ ਵਾਲਾ, ਜਿਹਦੀ ਸੱਤਾ ਕਦੇ ਭੰਗ ਨਹੀਂ ਹੋਏਗੀ। ਪੰਜ ਸਾਲ ਵਾਸਤੇ, ਚਾਰ ਸਾਲ ਵਾਸਤੇ ਕੋਈ ਸੱਤਾ ਵਿੱਚ ਆਉਂਦਾ ਹੈ, ਕਿੰਨਾ ਕੁ ਸਮਾਂ ਉਹਦੀ ਸੱਤਾ ਕਾਇਮ ਰਹਿੰਦੀ ਹੈ, ਕਿੰਨਾ ਕੁ ਸਮਾਂ ਉਹ ਸੱਤਾ ਵਿੱਚ ਟਿਕ ਕੇ ਰਹਿੰਦਾ ਹੈ। ਉਹਦੀ ਸੱਤਾ ਭੰਗ ਹੁੰਦੀ ਹੈ, ਫੇਰ ਬਣਦਾ ਹੈ। ਤੇ ਪਾਤਸ਼ਾਹ ਕਹਿੰਦੇ ਜਿਹੜੀ ਪਰਮਾਤਮਾ ਦੀ ਸੱਤਾ ਸਦਾ ਵਾਸਤੇ ਕਾਇਮ ਹੈ ਨਾ, ਦੁਨੀਆ ਦੀ ਕੋਈ ਤਲਾ-, ਤਾਕਤ ਉਹਦੀ ਸੱਤਾ ਨੂੰ ਕਦੇ ਟਾਲ ਨਹੀਂ ਸਕਦੀ। ਉਹ ਸਾਚਾ ਸਾਹਿਬ ਹੈ ਜਿਹੜਾ ਆਪਣੇ ਤਖਤ ਦੇ ਉੱਤੇ ਬੈਠਾ ਹੋਇਆ ਹੈ, ਥਿਰ ਰਹਿਣ ਵਾਲਾ ਹੈ। ਹੈਪੀ ਹੋਸੀ ਜਾਏ ਨਾ ਜਾਸੀ, ਹੈ ਵੀ ਸੀ, ਰਹੇਗਾ ਵੀ, ਕਦੇ ਜਾਏਗਾ ਨਹੀਂ। ਰਚਨਾ ਜਿਨ ਰਚਾਈ, ਜਿਸ ਨੇ ਇਸ ਰਚਨਾ ਨੂੰ ਰਚਾਇਆ ਹੋਇਆ ਹੈ, ਹਮੇਸ਼ਾ ਰਹੇਗਾ, ਕਦੇ ਦੂਰ ਨਹੀਂ ਜਾਏਗਾ। ਤੇ ਪਾਤਸ਼ਾਹ ਕਹਿਣ ਲੱਗੇ ਉਸ ਸਦਾ ਸਤ ਸਦੀਵੀ ਹੋਂਦ ਵਾਲਾ ਪ੍ਰਮਾਤਮਾ ਸਦਾ ਟਿਕਿਆ ਰਹਿਣ ਵਾਲਾ ਹੈ। ਤੇ ਮਾਲਕ ਆਖਣ ਲੱਗੇ ਸਾਚਾ ਸਾਹਿਬ ਸਾਚ ਨਾਈ। ਤੇ ਜਿਹੜਾ ਉਹਦਾ ਨਿਆਂ ਹੈ ਨਾ, ਜਿਹੜਾ ਉਹਦਾ ਨਿਯਮ ਹੈ, ਮਾਲਕ ਆਖਣ ਲੱਗੇ ਉਹ ਵੀ ਸਤ-, ਸਦਾ ਵਾਸਤੇ ਅਟਲ ਹੈ। ਅਟਲ ਉਹਨੂੰ ਕਦੇ ਟਾਲਿਆ ਨਹੀਂ ਜਾ ਸਕਦਾ। ਇਨਸਾਨ ਆਪਣੇ ਕਾਨੂੰਨ ਬਣਾਉਂਦਾ ਹੈ ਤੇ ਕਾਨੂੰਨ ਬਣਾ ਕੇ ਇਨਸਾਨ ਨੂੰ ਵਾਪਸ ਲੈਣੇ ਪੈਂਦੇ ਨੇ। ਆ ਪਿੱਛੇ ਜੀ ਬੜਾ ਰੌਲਾ ਚੱਲ ਰਿਹਾ ਹੈ, ਹੁਣ ਵੀ ਚੱਲ ਰਿਹਾ ਹੈ। ਆ ਹੁਣ ਸਰਕਾਰਾਂ ਨੇ ਫਿਰ ਪਾਲਿਸੀ ਖੇਡੀ ਹੈ, ਉਹਨਾਂ ਨੂੰ ਉਠਾ ਦਿੱਤਾ ਹੈ ਜਿਹੜੇ ਆਪਣੇ ਹੱਕ ਦੇ ਲਈ ਲੜ ਰਹੇ ਨੇ। ਮਤਲਬ ਬੰਦੇ ਦੇ ਵੱਲੋਂ ਲਏ ਹੋਏ ਕਾਨੂੰਨ ਜਿਹੜੇ ਹਨ ਉਹ ਵਾਪਸ ਵੀ ਲਏ ਜਾ ਸਕਦੇ ਹਨ। ਬੰਦੇ ਵੱਲੋਂ ਲਏ ਗਏ ਫੈਸਲੇ ਉਹਨਾਂ ਨੂੰ ਵਾਪਸ ਵੀ ਕੀਤਾ ਜਾ ਸਕਦਾ ਹੈ, ਜਿਨ੍ਹਾਂ ਨੂੰ ਅਸੀਂ ਕਾਲੇ ਕਾਨੂੰਨ ਕਹਿ ਕੇ ਕਿਹਾ ਸੀ। ਇਹ ਕਾਨੂੰਨ ਜਿਹੜੇ ਨੇ, ਇਹ ਲਾਅ ਜਿਹੜਾ ਹੈ ਤੁਸੀਂ ਬਣਾਇਆ ਹੈ, ਇਹ ਕਾਲਾ ਹੈ, ਇਹ ਲੋਕਾਂ ਦੇ ਲਈ ਗਲਤ ਹੈ। ਤੇ ਕਿੰਨੇ ਮੁਜ਼ਾਹਰੇ ਹੋਏ, ਕਿੰਨੇ ਧਰਨੇ ਲੱਗੇ, ਕਿੰਨੀਆਂ ਸਟ੍ਰਾਈਕਾਂ ਹੋਈਆਂ, ਹੜਤਾਲਾਂ ਹੋਈਆਂ। ਪਰਮਾਤਮਾ ਦਾ ਨਿਯਮ ਐਸਾ ਨਹੀਂ ਹੈ। ਪਰਮਾਤਮਾ ਦੇ ਨਿਯਮ ਨੂੰ ਟਾਲਿਆ ਨਹੀਂ ਜਾ ਸਕਦਾ।
ਗੁਰਦੇਵ ਪਾਤਸ਼ਾਹ ਕਹਿਣ ਲੱਗੇ, ਜਦੋਂ ਬੱਚਾ ਕਨਸੀਵ ਹੁੰਦਾ ਹੈ ਗਰਭ ਦੇ ਵਿੱਚ, ਉਸ ਤੋਂ ਬਾਅਦ ਬੱਚੇ ਦੀ ਕ੍ਰੀਏਸ਼ਨ, ਬੱਚੇ ਦੀ ਕ੍ਰੀਏਟੀਵਿਟੀ ਜਿਹੜੀ ਹੈ ਬਣਦੀ ਹੈ। ਹੁਣ ਵੇਖੋ, ਉਹ ਲੋਕ ਜਿਹੜੇ ਪ੍ਰਮਾਤਮਾ ਦੇ ਹੁਕਮ ਨੂੰ ਟਾਲ ਰਹੇ ਨੇ, ਜਿਹੜੇ ਅਰਦਾਸਾਂ ਕਰ ਕਰਕੇ ਬਾਅਦ ਬਾਬਿਆਂ ਦੇ ਕੋਲੋਂ ਫਲ ਝੋਲੀ 'ਚ ਪਵਾ ਪਵਾ ਕੇ ਜੇ ਪੁੱਤਰ ਪੈਦਾ ਹੋ ਰਿਹਾ ਗਰਭ ਦੇ ਵਿੱਚ, ਇਹ ਤੇ ਮੈਡੀਕਲ ਰਿਪੋਰਟ ਕਹਿੰਦੀਆਂ ਨੇ ਨਾ, ਇਹ ਤੇ ਕਿਤੇ ਲੁਕੀ ਛਿਪੀ ਗੱਲ ਨਹੀਂ ਹੈ ਨਾ। ਗੁਰਦੇਵ ਦੀ ਬਾਣੀ ਨੂੰ ਪੜ੍ਹੋਗੇ, ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਉਹਦਾ ਜਨਮ ਉਸ ਦਿਨ ਤੋਂ ਆਰੰਭ ਹੋ ਜਾਂਦਾ ਹੈ ਬੱਚੇ ਦਾ, ਜਦੋਂ ਸਾਹ ਲੈਣੇ ਸ਼ੁਰੂ ਹੋ ਜਾਂਦਾ ਗਰਭ ਦੇ ਵਿੱਚ, ਜਦੋਂ ਉਹਦਾ ਆਕਾਰ ਧਾਰਨ ਹੋਣਾ ਸ਼ੁਰੂ ਹੋ ਜਾਂਦਾ ਹੈ। X chromosome, Y chromosome, medical science ਇਸ ਗੱਲ ਨੂੰ ਮੰਨਦੀ ਹੈ ਨਾ। ਹੁਣ ਦੇਖੋ, ਉਹ ਲੋਕ ਜਿਹੜੇ ਬਾਬਿਆਂ ਦੇ ਕੋਲੋਂ ਝੋਲੀਆਂ 'ਚ ਫਲ ਪਵਾ ਪਵਾ ਕਹਿ ਰਹੇ ਨੇ ਕਿ ਜੇ ਲੜਕੀ ਹੈ ਤੇ ਅਰਦਾਸਾਂ ਕਰਾਓ ਬਾਬਿਆਂ ਦੇ ਕੋਲ ਤੇ ਲੜਕਾ ਪੈਦਾ ਹੋ ਜਾਏਗਾ। ਮਤਲਬ ਪ੍ਰਮਾਤਮਾ ਦੇ ਨਿਯਮ ਨੂੰ ਅਸੀਂ ਟਾਲ ਰਹੇ ਹਾਂ, ਪ੍ਰਮਾਤਮਾ ਦੇ ਕਾਨੂੰਨ ਨੂੰ ਅਸੀਂ ਝੁਠਲਾ ਰਹੇ ਹਾਂ ਕਿ ਪ੍ਰਮਾਤਮਾ ਤੇਰੇ ਕੋਲ ਫੈਸਲਾ ਗਲਤ ਲਿਆ ਗਿਆ। ਹੁਣ ਸਾਡੇ ਬਾਬਾ ਜੀ ਨੇ ਬੜੇ ਪੂਜੇ ਹੋਏ ਨੇ, ਬੜੇ ਵੱਡੀ ਉਪਾਧੀ ਨੂੰ ਪ੍ਰਾਪਤ ਨੇ, ਹੁਣ ਇਹ ਪੁੱਤਰਾਂ ਦੇ ਜਿਹੜੇ ਨੇ ਉਹ ਧੀਆਂ ਦੇ ਪੁੱਤਰ ਬਣਾ ਦੇਣਗੇ। ਫਿਰ ਬਾਬਿਆਂ ਕੋਲੋਂ ਅਰਦਾਸਾਂ, ਬਾਬਿਆਂ ਕੋਲ ਇਕੋਤਰੀਆਂ ਕਰਾਈਆਂ ਜਾ ਰਹੀਆਂ ਨੇ, ਕਿੰਨੇ ਕਿੰਨੇ ਪਾਠ ਚੱਲ ਰਹੇ ਨੇ, ਤੇ ਕਿਹਦੇ ਨਾਂ ਦੇ ਉੱਤੇ? ਧੀ ਤੋਂ ਪੁੱਤਰ ਦੀ ਅਰਦਾਸ ਵਾਸਤੇ। ਸਾਡਾ ਸਮਾਜ ਇੰਨਾ ਗਿਰਿਆ ਹੋਇਆ ਹੈ, ਜਿਸ ਦਿਨ ਇਹਦੇ ਘਰ ਵਿੱਚ ਪੁੱਤਰ ਪੈਦਾ ਹੁੰਦਾ ਉਸ ਦਿਨ ਕਹਿੰਦਾ ਰੱਬ ਦੀ ਦਾਤ ਹੈ, ਜਿਸ ਦਿਨ ਧੀ ਪੈਦਾ ਹੁੰਦੀ ਹੈ ਕੇਵਲ ਉਹਨੂੰ ਸਵੀਕਾਰਿਆ ਜਾਂਦਾ ਹੈ। ਇਹ ਸਮਾਜ ਦੇ ਹਾਲਾਤ ਨੇ। ਧੀ ਨੂੰ ਕੇਵਲ ਸਵੀਕਾਰਿਆ ਜਾਂਦਾ ਹੈ ਤੇ ਪੁੱਤਰ ਨੂੰ ਦਾਤ ਦੇ ਮਿੱਠੜੇ ਮੇਵੇ ਕਹਿ ਕਹਿ ਕੇ। ਉਧਰੋਂ ਢਾਡੀਆਂ ਨੇ ਬਹੁਤ ਜ਼ੋਰ ਲਾਇਆ ਸੀ ਇਸ ਪਿਛਲੇ ਸਮੇਂ ਦੇ ਦੌਰਾਨ, ਆ ਪੰਦਰਾਂ ਸਾਲਾਂ ਦੇ ਦੌਰਾਨ। ਪੁੱਤਰ ਮਿਲਦੇ ਨੇ, ਪੁੱਤਰਾਂ ਦੀਆਂ ਜਿੰਨੀਆਂ ਅਰਦਾਸਾਂ ਇਸ ਧਾਰਮਿਕ ਖੇਤਰ ਦੇ ਅੰਦਰ ਹੋ ਰਹੀਆਂ ਨੇ, ਮਾਫ਼ ਕਰਿਓ, ਓਨੀਆਂ ਧੀਆਂ ਦੀਆਂ ਅਰਦਾਸਾਂ ਨਹੀਂ ਹੋ ਰਹੀਆਂ। ਪੁੱਤਰ ਨੂੰ ਦਾਤ ਕਹਿ ਕੇ ਮਨਾਇਆ ਜਾਂਦਾ ਹੈ, ਉਹਦੇ ਚਾਅ ਕੀਤੇ ਜਾਂਦੇ ਨੇ, ਜੋ ਧੀ ਦੀ ਵਾਰੀ ਆਉਂਦੀ ਹੈ ਧੀ ਨੂੰ ਕੇਵਲ ਸਵੀਕਾਰਿਆ ਜਾਂਦਾ ਹੈ। ਇਥੋਂ ਇੱਥੋਂ ਤੱਕ ਅੱਜ ਦੇ ਸਮੇਂ ਦੇ ਵਿੱਚ ਵੀ ਲੋਕ ਪੜ੍ਹੇ ਲਿਖੇ ਯੁੱਗ ਦੇ ਵਿੱਚ ਨੇ, ਅੱਜ ਵੀ ਜੇਕਰ ਧੀ ਪੈਦਾ ਹੁੰਦੀ ਹੈ ਤੇ ਸੱਸ ਵੱਲੋਂ ਇਹ ਸ਼ਬਦ ਵਰਤੇ ਜਾਂਦੇ ਨੇ, ਇਹਨੇ ਪੱਥਰ ਧਰ ਕੇ ਰੱਖ ਦਿੱਤਾ। ਕਿਹੋ ਜਿਹੇ ਹਾਲਾਤ ਨੇ? ਮਤਲਬ ਪਰਮਾਤਮਾ ਦਾ ਫੈਸਲਾ ਗਲਤ ਹੈ। ਮਾਲਕ ਆਖਣ ਲੱਗੇ ਤੈਨੂੰ ਲੱਗਦਾ ਹੈ, ਤੇਰੀ ਆਪਣੀ ਬੁੱਧ ਹੈ ਇਹ, ਜਾਂ ਤਿਸ ਭਾਣਾ ਤਾਂ ਜੰਮਿਆ, ਪ੍ਰਮਾਤਮਾ ਦਾ ਭਾਣਾ ਹੈ, ਹੁਕਮ ਹੈ, ਇਹਨੂੰ ਟਾਲ ਕਿਉਂ ਸਕਦਾ ਹੈ? ਕਿਵੇਂ ਟਾਲਿਆ ਜਾ ਸਕਦਾ ਹੈ?
ਇਹਨੂੰ ਤੇ ਮਹਾਰਾਜ ਨੇ ਕਿਹਾ ਹੈ ਨਾ, ਮੈਂ ਕਿਹਾ ਸੀ ਨਾ ਕਿ ਹੁਕਮ ਰਜ਼ਾਈ ਚੱਲਣਾ, ਰਜ਼ਾ ਵਾਲੇ ਪਰਮਾਤਮਾ ਦੇ ਹੁਕਮ ਦੇ ਵਿੱਚ ਚੱਲਣਾ ਸ਼ੁਰੂ ਕਰ ਦੇ ਓਏ, ਨਾ ਮੱਥਾ ਲਾਈਂ, ਜੋ ਮਿਲ ਰਿਹਾ ਉਹਨੂੰ ਸਵੀਕਾਰ ਕਰ, ਜ਼ਿੰਦਗੀ ਤੇਰੀ ਸੌਖੀ ਨਿਕਲ ਜਾਏਗੀ। ਇੱਕ ਇਨਸਾਨ ਸੀ ਨਾ, ਕਿਸੇ ਨੇ ਬੜੀ ਕਹਾਣੀ, ਕਹਾਣੀ ਦੇ ਅਰਥ ਹੁੰਦੇ ਨੇ ਕਹਾ ਨਹੀਂ, ਤਰੀਕ ਕਦੋਂ ਸੀ, ਵਾਰ ਕਦੋਂ ਸੀ, ਦਿਨ ਕਦੋਂ ਸੀ, ਸਮਾਂ ਕਦੋਂ ਸੀ, ਕੌਣ ਕੌਣ ਸੀ, ਡਜ਼ not matter. ਕਹਾਣੀ 'ਚ ਸਿੱਖਿਆ ਕੀ ਹੈ? ਇੱਕ ਇਨਸਾਨ ਰੱਬ ਨੂੰ ਕਹਿਣ ਲੱਗਿਆ, ਕਹਿੰਦਾ ਰੱਬਾ ਤੈਨੂੰ ਫੈਸਲੇ ਲੈਣੇ ਨਹੀਂ ਆਉਂਦੇ। ਸਾਡੇ ਵਰਗਾ ਸੀ ਜਿਹੜਾ ਕਹਿੰਦਾ ਰੱਬਾ ਤੈਨੂੰ ਨਹੀਂ ਪਤਾ ਲੱਗਦਾ, ਰੱਬਾ ਤੈਨੂੰ ਫੈਸਲੇ ਲੈਣੇ ਨਹੀਂ ਆਉਂਦੇ, ਤੂੰ ਕਿਹੋ ਜਿਹੇ ਫੈਸਲੇ ਲੈਂਦਾ? ਜਦੋਂ ਮੀਂਹ ਦੀ ਲੋੜ ਹੁੰਦੀ ਹੈ ਉਦੋਂ ਸੋਕਾ ਪਾ ਦਿੰਦਾ, ਜਦੋਂ ਸੋਕੇ ਦੀ ਲੋੜ ਹੁੰਦੀ ਹੈ ਉਦੋਂ ਬਰਸਾਤਾਂ ਇੰਨੀਆਂ ਪਾ ਦਿੰਦਾ, ਜਦੋਂ ਬਰਸਾਤ ਦੀ ਲੋੜ ਹੁੰਦੀ ਹੈ ਉਦੋਂ ਹਨੇਰੀ ਚਲਾ ਦਿੰਦਾ, ਜਦੋਂ ਹਨੇਰੀ ਦੀ ਲੋੜ ਹੁੰਦੀ ਬਿਲਕੁਲ ਸ਼ਾਂਤ ਕਰ ਦਿੰਦਾ ਹੈ। ਕਹਿੰਦੇ ਪਰਮਾਤਮਾ ਦੇ ਨਾਲ ਉਹਨੇ ਮੀਟਿੰਗ ਕੀਤੀ ਤੇ ਪਰਮਾਤਮਾ ਨੂੰ ਕਹਿੰਦਾ ਆਪਣਾ ਡਿਪਾਰਟਮੈਂਟ ਥੋੜੇ ਸਮੇਂ ਵਾਸਤੇ ਮੈਨੂੰ ਦੇ, ਇਹ ਧਰਤੀ ਨੂੰ, ਇਹ ਰੱਬ, ਇਹ ਕਾਇਨਾਤ ਨੂੰ, ਇਹ ਕੁਦਰਤ ਨੂੰ ਮੈਂ ਚਲਾ ਕੇ ਦੱਸਾਂਗਾ। ਸਮਝਾਉਣ ਵਾਸਤੇ ਕਿਸੇ ਨੇ ਲਿਖਿਆ, ਕਹਿੰਦੇ ਪਰਮਾਤਮਾ ਕਹਿਣ ਲੱਗਿਆ ਰੱਖ ਲੈ, ਸਾਂਭ ਲੈ, ਪਛਤਾਏਗਾ ਤਾਂ ਨਹੀਂ? ਕਹਿੰਦਾ ਨਾ, ਮੈਨੂੰ ਆਪਣੇ ਆਪ ਤੇ ਮੈਨੂੰ ਭਰੋਸਾ ਬੜਾ ਹੈ, ਮੈਂ ਪੜ੍ਹਿਆ ਹਾਂ, ਮੇਰਾ ਤਜਰਬਾ ਬੜਾ ਹੈ, ਮੈਂ ਇਸ ਤਰ੍ਹਾਂ ਕਰਦਾ, ਮੈਂ ਦੁਨੀਆ ਤੇ ਰਹਿ ਰਿਹਾ, ਮੈਂ ਧਰਤੀ ਤੇ ਰਹਿ ਰਿਹਾ, ਮੈਨੂੰ ਪਤਾ ਫਸਲ ਕਿਵੇਂ ਹੁੰਦੀ ਹੈ। ਕਹਿੰਦੇ ਦੇ ਦਿੱਤਾ। ਕਹਿੰਦੇ ਉਹਨੇ ਬਰਸਾਤ ਪਾਈ, ਫਸਲ ਹੋ ਗਈ, ਫਸਲ ਨੂੰ ਬੀਜਿਆ, ਉਹਨੇ ਸੋਕਾ ਪਾਇਆ ਨਹੀਂ, ਉਹਨੇ ਹਨੇਰੀ ਤੇ ਬਿਲਕੁਲ ਚਲਾਈ ਨਹੀਂ ਨਾ, ਹਨੇਰੀ ਬਿਲਕੁਲ ਨਹੀਂ ਚਲਾਈ। ਕਹਿੰਦੇ ਜਦੋਂ ਫਸਲ ਵੱਢਣ ਦਾ ਸਮਾਂ ਆ ਗਿਆ ਨਾ, ਫਸਲ ਦੂਰੋਂ ਵੇਖ ਕੇ ਕਹਿੰਦਾ ਫਸਲ ਘੱਟੋ ਘੱਟ ਵੀ ਦੋ ਦੋ ਫੁੱਟ ਹੋ ਗਈ, ਢਾਈ ਢਾਈ ਫੁੱਟ। ਬੜਾ ਖੁਸ਼ ਹੋਇਆ, ਮਾਰ ਕੇ ਮੁੱਛਾਂ ਤੇ ਹੱਥ ਕਹਿਣ ਲੱਗਾ, ਕਹਿੰਦਾ ਵੇਖਿਆ ਰੱਬ ਨੂੰ ਤੇ ਕੁਦਰਤ ਨੂੰ ਚਲਾਉਣਾ ਆਇਆ ਨਹੀਂ, ਹੁਣ ਮੈਂ ਚਲਾਇਆ ਤਾਂ ਦੇਖੋ ਉਹ ਪਿੰਡ ਵਾਲਿਓ, ਉਹ ਇਲਾਕੇ ਵਾਲਿਓ, ਆ ਵੇਖੋ ਫਸਲ ਕਿੰਨੀ ਪਿਆਰੀ ਹੋਈ ਹੈ, ਫਸਲ ਕਿੰਨੀ ਕਿੰਨੀ ਵੱਡੀ ਹੋਈ ਹੈ। ਕਹਿਣ ਲੱਗਾ ਮੈਂ ਪਹਿਲਾਂ ਕਿਹਾ ਸੀ ਕਿ ਰੱਬ ਨੂੰ ਨਹੀਂ ਚਲਾਉਣੀ ਆਏਗੀ, ਮੈਂ ਚਲਾ ਕੇ ਦਿਆਂਗਾ। ਸਿੱਟੇ ਇੰਨੇ ਇੰਨੇ ਵੱਡੇ ਲੱਗੇ, ਫਸਲ ਦੋ ਦੋ ਢਾਈ ਢਾਈ ਫੁੱਟ ਉੱਚੀ ਹੋ ਗਈ। ਹੁਣ ਫਸਲ ਵੱਢਣ ਲੱਗੇ ਤੇ ਫਸਲ ਨੂੰ ਖੋਲ ਕੇ ਦੇਖਿਆ ਤੇ ਫਸਲ ਚੋਂ ਨਿਕਲਿਆ ਹੀ ਕੁਝ ਨਹੀਂ।
ਰੱਬ ਕਹਿਣ ਲੱਗਿਆ, ਕਹਿੰਦਾ ਇਹਨਾਂ ਨੂੰ ਤੂੰ ਸਰਵਾਈਵ ਕਰਨਾ ਨਹੀਂ ਸਿਖਾਇਆ, ਜੜ੍ਹਾਂ ਪੱਕੀਆਂ ਹੀ ਨਹੀਂ ਹੋਈਆਂ, ਲੜਨਾ ਹੀ ਨਹੀਂ ਆਇਆ। ਜ਼ਿੰਦਗੀ ਦੇ ਅੰਦਰ ਜਦੋਂ ਦੁੱਖ ਹੁੰਦੇ ਨੇ ਤੇ ਇਨਸਾਨ ਨੂੰ ਨਿਹਾਰ ਦਿੰਦੇ ਨੇ। ਜ਼ਿੰਦਗੀ ਦੇ ਅੰਦਰ ਜਦੋਂ ਮਾੜਾ ਸਮਾਂ ਆਉਂਦਾ ਹੈ ਤੇ ਇਨਸਾਨ ਨੂੰ ਉਤਰਾਸ਼ ਦਿੰਦਾ ਹੈ। ਪੱਥਰ ਸੀ ਨਾ ਦੋ, ਪਹਾੜ ਦੇ ਵਿੱਚੋਂ ਪੱਥਰ ਨੂੰ ਤੋੜਿਆ ਗਿਆ ਤੇ ਜਦੋਂ ਤੋੜਿਆ ਗਿਆ, ਮੂਰਤੀ ਘਾੜਤ ਪੱਥਰ ਦੇ ਉੱਤੇ ਛੈਣੀ ਰੱਖ ਕੇ ਹਥੌੜੇ ਨਾਲ ਸੱਟ ਮਾਰਦਾ ਤੇ ਹੇਠਾਂ ਪਿਆ ਹੋਇਆ ਪੱਥਰ ਰੋਂਦਾ ਹੈ। ਹੇਠਾਂ ਪਿਆ ਹੋਇਆ ਪੱਥਰ ਰੋਣ ਲੱਗਿਆ, ਕਹਿਣ ਲੱਗਿਆ, ਮੇਰੇ ਮਾਲਕ ਮੈਨੂੰ ਸੱਟ ਨਾ ਮਾਰ, ਮੈਂ ਸੱਟ ਸਹਾਰ ਨਹੀਂ ਸਕਦਾ। ਉਹ ਜਦੋਂ ਛੈਣੀ ਰੱਖ ਕੇ ਸੱਟ ਮਾਰਨ ਲੱਗੇ, ਉਹਨੂੰ ਆਕਾਰ ਦੇਣ ਲੱਗੇ, ਉਹਨੂੰ ਮੂਰਤੀ ਦਾ ਰੋ ਪਵੇ, ਕਹਿੰਦਾ ਮੈਂ ਸੱਟ ਨਹੀਂ ਸਹਾਰ ਸਕਦਾ। ਉਹਨੇ ਆਪਣੀ ਛੈਣੀ ਤੇ ਹਥੌੜੇ ਨੂੰ ਇੱਕ ਪਾਸੇ ਰੱਖ ਦਿੱਤਾ, ਉਹਨੂੰ ਸੱਟਾਂ ਮਾਰਨੀਆਂ ਬੰਦ ਕਰ ਦਿੱਤੀਆਂ। ਇੱਕ ਦੂਸਰਾ ਪੱਥਰ ਪਿਆ ਹੋਇਆ ਸੀ, ਉਸਨੇ ਪੱਥਰ ਦੇ ਉੱਤੇ ਛੈਣੀ ਰੱਖੀ, ਉਹਨੂੰ ਸੱਟ ਮਾਰੀ। ਕਰਦਿਆਂ ਕਰਦਿਆਂ ਪੱਥਰ ਦਾ ਆਕਾਰ ਬੜਾ ਸੋਹਣਾ ਆ ਗਿਆ। ਉਹਨੂੰ ਪੇਂਟ ਕੀਤਾ, ਉਹਨੂੰ ਰੰਗ ਕੀਤਾ, ਸ਼ਿੰਗਾਰਿਆ, ਬਾਜ਼ਾਰ ਦੇ ਵਿੱਚ ਲਿਆ ਕੇ ਰੱਖ ਦਿੱਤਾ। ਹੁਣ ਧਰਮ ਦੇ ਲੋਕ ਆਏ, ਉਹਨਾਂ ਨੇ ਮੂਰਤੀ ਨੂੰ ਪੂਜਿਆ, ਨਮਸਕਾਰ ਕੀਤੀ, ਮੂਰਤੀ ਨੂੰ ਖਰੀਦ ਕੇ ਲੈ ਕੇ ਚਲੇ ਗਏ, ਉਹਨੂੰ ਮੰਦਿਰ ਵਿੱਚ ਜਾ ਕੇ ਸਥਾਪਿਤ ਕਰ ਦਿੱਤਾ। ਹੁਣ ਜਦੋਂ ਮੰਦਿਰ 'ਚ ਸਥਾਪਿਤ ਕੀਤਾ, ਉਹ ਉੱਥੇ ਪੱਥਰ ਪਿਆ ਰਹਿ ਗਿਆ, ਉਹਨੂੰ ਲੈ ਕੇ ਉਹਨਾਂ ਨੇ ਜਾ ਕੇ ਮੰਦਿਰ 'ਚ ਉਹਨੂੰ ਰੱਖ ਦਿੱਤਾ। ਹੁਣ ਉਹ ਮੂਰਤੀ ਦੇ ਉੱਤੇ ਹਾਰ ਪਾਏ ਗਏ, ਉਹਨੂੰ ਸ਼ਿੰਗਾਰਿਆ ਗਿਆ ਤੇ ਉਹਨੂੰ ਰੋਜ਼ਾਨਾ ਮੂਰਤੀ ਦੇ ਅੱਗੇ ਥਾਲੀ ਰੱਖ ਕੇ ਉਹਦੀ ਆਰਤੀ ਹੋ ਰਹੀ ਹੈ, ਉਹਨੂੰ ਪੂਜਿਆ ਜਾ ਰਿਹਾ। ਜਿਹੜਾ ਪੱਥਰ ਹੇਠਾਂ ਪਿਆ ਸੀ, ਕਹਿੰਦੇ ਇਹਦਾ ਕੀਤਾ ਜਾਏ, ਕਹਿੰਦਾ ਇਹਨੂੰ ਨਾਰੀਅਲ ਭੰਨਣ ਵਾਸਤੇ ਰੱਖ ਲਿਓ। ਹੁਣ ਜੇ ਉਦੋਂ ਸੱਟਾਂ ਸਹਿ ਜਾਂਦਾ ਤੇ ਉਹਨੇ ਉਹਦੀ ਨੁਹਾਰ ਇੰਨੀ ਸੋਹਣੀ ਘਾੜਤ ਹੋ ਜਾਣੀ ਸੀ, ਲੋਕਾਂ ਨੇ ਪੂਜਣਾ ਸੀ। ਹੁਣ ਰੋਜ਼ਾਨਾ ਪਤਾ ਨਹੀਂ ਪੰਜਾਹ ਲੋਕ ਆਉਂਦੇ ਨੇ, ਸੱਠ ਲੋਕ ਆਉਂਦੇ ਨੇ, ਸੌ ਲੋਕ ਆਉਂਦੇ ਨੇ, ਜਿਹੜਾ ਆਉਂਦਾ ਨਾਰੀਅਲ ਮਾਰਦਾ ਉਸ ਪੱਥਰ ਦੇ ਉੱਤੇ। ਮੂਰਤੀ ਵਾਲਾ ਪੱਥਰ ਹੱਸ ਪਿਆ, ਕਹਿੰਦਾ ਜੇਕਰ ਉਦੋਂ ਸੱਟਾਂ ਨੂੰ ਸਿਹਾ ਹੁੰਦਾ, ਅੱਜ ਤੈਨੂੰ ਲੋਕਾਂ ਨੇ ਪੂਜਣਾ ਸੀ, ਅੱਜ ਸੱਟਾਂ ਨੂੰ ਨਹੀਂ ਸਿਹਾ ਤੇ ਅੱਜ ਰੋਜ਼ਾਨਾ ਮਾਰਾਂ ਖਾ ਰਹੇ ਹੈ। ਗੱਲ ਮੂਰਤੀ ਪੂਜਣ ਦੀ ਨਹੀਂ ਹੈ, ਗੱਲ ਪੱਥਰ ਨੂੰ ਪੂਜਣ ਦੀ ਨਹੀਂ ਹੈ, ਗੱਲ ਆਹ ਕਿ ਜਿਹੜਾ ਜ਼ਿੰਦਗੀ ਦੇ ਅੰਦਰ ਇਸ ਦੁੱਖ ਨੂੰ ਝੱਲ ਲੈਂਦਾ ਹੈ, ਪਰਮਾਤਮਾ ਦੇ ਕੁਦਰਤੀ ਵਿਧਾਨ ਦੇ ਵਿੱਚ ਮਿਲੀ ਹੋਈ ਇਸ ਹਰੇਕ ਦਾਤ ਮੰਨ ਲੈਂਦਾ ਹੈ, ਤੇ ਪਾਤਸ਼ਾਹ ਕਹਿੰਦੇ ਉਹਦੀ ਨਿਹਾਰਤ ਘੜੀ ਜਾਂਦੀ ਹੈ, ਉਹਦਾ ਨਿਯਮ, ਉਹਦਾ ਨਿਆਂ ਕਦੇ ਟਾਲਿਆ ਨਹੀਂ ਕਦੇ ਜਾ ਸਕਦਾ। ਜੇ ਸੱਚ ਦੇ ਨਾਲ ਜੁੜੇਗਾ ਤੇ ਉਹਦਾ ਨਿਆਂ ਸੱਚਾ ਜਿਹੜਾ ਤੈਨੂੰ ਸੱਚ ਤੱਕ ਪਹੁੰਚਾਏਗਾ, ਤੈਨੂੰ ਪੂਜਣ ਵਾਲੇ ਪਾਸੇ ਲੈ ਕੇ ਜਾਏਗਾ। ਪਾਤਸ਼ਾਹ ਕਹਿੰਦੇ ਜਿੱਦਣ ਉਹਦੇ ਨਿਯਮ ਨੂੰ ਭੰਗ ਕਰਕੇ ਹੁਕਮ ਤੋਂ ਬਾਹਰ ਹੋ ਕੇ ਜ਼ਿੰਦਗੀ ਕੁਰਾਹੇ ਪੈ ਕੇ ਗੁਜ਼ਾਰਨ ਲੱਗ ਗਿਆ, ਪਾਤਸ਼ਾਹ ਕਹਿੰਦੇ ਹੁਣ ਜਿਹੜਾ ਨਿਆਂ ਹੈ ਹੁਣ ਉਹਨੂੰ ਟਾਲਿਆ ਨਹੀਂ ਜਾ ਸਕਦਾ, ਨਾ ਉਹਨੂੰ ਭਗਤੀ ਦਾ ਨਾਮ ਦੇ ਕੇ, ਨਾ ਉਹਨੂੰ ਪੂਜਾ ਦਾ ਨਾਮ ਦੇ ਕੇ, ਨਾ ਉਹਨੂੰ ਸੇਵਾ ਦਾ ਨਾਮ ਦੇ ਕੇ, ਨਾ ਉਹਨੂੰ ਦਾਨ ਤੇ ਪੁੰਨ ਦਾ ਨਾਮ ਦੇ ਕੇ। ਇਹ ਗੱਲ ਪੱਕੀ ਹੈ। ਪਾਪ ਕਰੇ ਪੰਚਾਂ ਕੇ ਬਸਰੇ, ਤੀਰਥ ਨਹਾਵੇ ਕਹੇ ਸਭ ਉਤਰੇ। ਹੁਣ ਇਨਸਾਨ ਪਾਪ ਕਰਦਾ ਹੈ ਪੰਜ ਵਿਕਾਰਾਂ ਦੇ ਤਹਿਤ, ਪੰਜ ਵਿਕਾਰਾਂ ਵਿੱਚ ਰਚਿਤ ਹੋ ਕੇ ਪਾਪ ਕਰਦਾ ਤੇ ਕਹਿੰਦਾ ਕੋਈ ਗੱਲ ਨਹੀਂ, ਹੁਣ ਜਦੋਂ ਤੀਰਥਾਂ ਦੇ ਉੱਤੇ ਨਹਾਉਣ ਜਾਵਾਂਗਾ ਤੇ ਫਿਰ ਸਾਰੇ ਪਾਪ ਉਤਰ ਜਾਣਗੇ। ਪਾਪ ਕਰੇ ਪੰਚਾਂ ਕੇ ਬਸਰੇ, ਤੀਰਥ ਨਹਾ ਕੇ ਕਹਿੰਦਾ ਤੀਰਥ ਨਾਵੇਂ ਕਹੇ ਸਭ ਉਤਰੇ, ਬਹੁਰ ਕਮਾਵੇ ਹੋਏ ਨਿਸ਼ੰਕ, ਜਮਪੁਰ ਬਾਦ ਖਰੇ ਕਲੰਕ। ਮਹਾਰਾਜ ਕਹਿੰਦੇ ਤੇਰੇ ਮਨ ਦਾ ਭੁਲੇਖਾ ਹੈ ਓਏ, ਇਸ ਤਰ੍ਹਾਂ ਕਦੇ ਰੱਬ ਨੂੰ ਪ੍ਰਾਪਤ ਨਹੀਂ ਹੋ ਸਕਦਾ। ਫਿਰ ਦਾਨ ਪੁੰਨ ਪੂਜਾ ਅਰਚਾ ਬੰਦਨ ਡੰਡੌਤ ਖਟ ਕਰਮਾ ਸਾਰੇ ਕੰਮ ਕਰਕੇ ਦੇਖ ਲਏ, ਪਰ ਇਹਦੇ ਤੋਂ ਫਿਰ ਖਹਿੜਾ ਨਹੀਂ ਕਦੇ ਛੁੱਟ ਸਕਦਾ, ਇਹਨੂੰ ਟਾਲਿਆ ਨਹੀਂ ਜਾ ਸਕਦਾ ਨਿਯਮ ਨੂੰ ਕਦੇ ਵੀ ਨਾ। ਸਾਚਾ ਸਾਹਿਬ ਸਾਚ ਨਾਈ, ਉਹਦਾ ਨਿਆਂ ਸੱਚਾ ਹੈ, ਉਹਨੂੰ ਕਦੇ ਟਾਲਿਆ ਨਹੀਂ ਜਾ ਸਕਦਾ। ਪਾਤਸ਼ਾਹ ਕਹਿੰਦੇ ਇਹਦਾ ਮਤਲਬ ਇਹ ਨਹੀਂ ਹੈ ਕਿ ਜੇਕਰ ਉਹਨੂੰ ਟਾਲਿਆ ਨਹੀਂ ਜਾ ਸਕਦਾ ਤੇ ਬੜਾ ਕ੍ਰੋਧੀ ਹੋਏਗਾ, ਕਿਸੇ ਦੀ ਗੱਲ ਨਹੀਂ ਸੁਣੇਗਾ। ਇਸ ਤਰ੍ਹਾਂ ਹੁੰਦਾ ਹੈ ਨਾ ਕਿ ਉਹ ਇਨਸਾਨ, ਉਹਨੂੰ ਕੋਈ ਗੱਲ ਕਹਿ ਦਿਓ, ਉਹ ਸਟ੍ਰਿਕਟ ਬੜਾ ਹੈ, ਉਹਦੇ ਨਾਲ ਗੱਲ ਨਾ ਕਰਿਓ, ਉਹਦੀ ਬੋਲੀ ਬੜੀ ਕੌੜੀ ਹੈ, ਉਹਦਾ ਸੁਭਾਅ ਬੜਾ ਕੌੜਾ ਹੈ, ਉਹ ਕਿਸੇ ਦੀ ਗੱਲ ਨੂੰ ਸੁਣ ਨਹੀਂ ਸਕਦਾ। ਪਾਤਸ਼ਾਹ ਕਹਿੰਦੇ ਪਰਮਾਤਮਾ ਬੜੇ ਵੱਡੇ ਅਹੁਦੇ ਦੇ ਉੱਤੇ ਬੈਠਾ ਹੈ, ਉਹਦਾ ਉਹ ਸਦਾ ਅਟਲ ਹੈ, ਉਹ ਸਦਾ ਥਿਰ ਰਹਿਣ ਵਾਲਾ ਹੈ। ਮਹਾਰਾਜ ਕਹਿੰਦੇ ਉਹਦਾ ਨਿਆਂ ਜਿਹੜਾ ਹੈ ਉਹ ਸਦਾ ਵਾਸਤੇ ਕਾਇਮ ਹੈ, ਉਹਦੇ ਨਿਆਂ ਨੂੰ, ਉਹਦੇ ਆਰਡਰ ਨੂੰ, ਉਹਦੇ ਡਿਸੀਜਨ ਨੂੰ ਕਦੇ ਬਦਲਿਆ ਨਹੀਂ ਜਾ ਸਕਦਾ। ਤੇ ਪਾਤਸ਼ਾਹ ਕਹਿੰਦੇ ਇੱਕ ਉਹਦੀ ਖਾਸੀਅਤ ਹੋਰ ਹੈ, ਹੋਰ ਹੈ, ਉਹਦੀ ਬੋਲੀ ਬੜੀ ਮਿੱਠੀ ਹੈ। ਭਾਖਿਆ ਭਾਉ ਅਪਾਰ, ਭਾਖਿਆ ਬੋਲੀ ਹੈ, ਭਾਉ ਪਿਆਰ ਹੈ ਅਪਾਰ। ਜਿਹੜੀ ਉਹਦੀ ਬੋਲੀ ਹੈ ਪਾਤਸ਼ਾਹ ਕਹਿੰਦੇ ਅਪਾਰ, ਇਹ, ਇਹ ਉਹ ਆਪ ਅਕਾਲ ਪੁਰਖ ਬੇਅੰਤ ਹੈ, ਉਹਦੀ ਬੋਲੀ ਪ੍ਰੇਮ ਹੈ ਤੇ ਉਹ ਆਪ ਅਕਾਲ ਪੁਰਖ ਬੜਾ ਬੇਅੰਤ ਹੈ। ਤੇ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਜਦੋਂ ਉਸ ਨਾਲ ਜੋੜੇਗਾ, ਉਸ ਨਾਲ ਸਾਂਝ ਪਾਏਗਾ, ਤੇ ਪਾਤਸ਼ਾਹ ਕਹਿੰਦੇ ਕੀ ਹੋਏਗਾ? ਆਖੈ ਮੰਗੈ ਦੇਹ ਦੇਹ ਦਾਤ ਕਰੇ ਦਾਤਾਰ। ਅਸੀਂ ਸਾਰੇ ਜੀਵ ਫਿਰ ਉਹਦੇ ਤੋਂ ਦਾਤਾਂ ਮੰਗਦੇ ਹਾਂ ਜਿਹੜਾ ਉਹ ਰਾਜਾ ਹੈ। ਰਾਜਾ ਨਿਆਂ ਵੀ ਕਰਦਾ, ਰਾਜਾ ਦਾਤਾਂ ਵੀ ਦਿੰਦਾ ਹੈ ਨਾ। ਸਰਕਾਰ ਨਿਆਂ ਵੀ ਕਰਦੀ ਹੈ। ਅਸੀਂ ਕਹਿੰਦੇ ਕਿ ਮੈਂ ਸਰਕਾਰ ਦੇ ਅੱਗੇ ਅਪੀਲ ਕਰਦਾ ਹਾਂ, ਮੈਂ ਕਾਨੂੰਨ ਦੇ ਅੱਗੇ, ਸਰਕਾਰ ਦੇ ਅੱਗੇ ਅਪੀਲ ਕਰਦਾ, ਮੈਨੂੰ ਇਨਸਾਫ ਦਿਵਾਇਆ ਜਾਏ। ਆ ਹੁਣ ਇਨਸਾਫ ਮਿਲਿਆ ਹੈ ਨਾ। ਉਹ ਲੋਕ ਜਿਹੜੇ ਫੂਕਾਂ ਮਾਰ ਮਾਰ ਕੇ ਲੰਗੜਿਆਂ ਨੂੰ ਤੁਰਾ ਦਿੰਦੇ ਸੀ, ਫੂਕਾਂ ਮਾਰ ਮਾਰ ਕੇ ਕਹਿੰਦੇ ਸੀ ਕਿ ਇਹਦੀ ਭੈਣ ਬੋਲਦੀ ਨਹੀਂ ਹੈ, ਹੁਣ ਮੈਂ ਪ੍ਰਾਰਥਨਾ ਕਰਾਂਗਾ ਸਿਰ ਤੇ ਹੱਥ ਰੱਖ ਕੇ ਹੁਣ ਗੁੰਗੀ ਵੀ ਬੋਲਣ ਲੱਗ ਜਾਏਗੀ। ਕਿੰਨਾ ਕੁਝ ਕਰਦੇ ਸੀ, ਸਾਰੀ ਸਕ੍ਰਿਪਟ ਬਣਾ ਕੇ। ਅੱਠ ਸਾਲ ਪੁਰਾਣਾ ਕੇਸ ਖੁੱਲਿਆ ਹੈ, ਅੱਠ ਸਾਲ ਪੁਰਾਣਾ ਕੇਸ, ਸੱਤ ਅੱਠ ਸਾਲ ਦਾ ਆ paster bajinder ਸਿੰਘ, ਜਿਨ੍ਹਾਂ ਪ੍ਰਭੂ ਜੀਸਸ ਦੇ ਨਾਂ ਦੇ ਉੱਤੋਂ, ਉਹ ਪ੍ਰਭੂ ਕਹਿੰਦੇ ਨੇ ਨਾ, ਜੀਸਸ ਦੇ ਨਾਮ ਦੇ ਉੱਤੇ ਇੰਨਾ ਫਰੇਬ ਰਚਿਆ ਹੋਇਆ ਤੇ ਹੁਣ ਜੀਸਸ ਦਾ ਫਿਰ ਨਿਆਂ ਤਾਂ ਚੱਲਣਾ ਸੀ ਨਾ। ਜਿਸ ਨੂੰ ਪਵਿੱਤਰ ਆਤਮਾ ਕਹਿ ਕੇ ਉਹ ਪੂਜਦੇ ਨੇ, ਪਵਿੱਤਰ ਆਤਮਾ ਕਹਿ ਕੇ ਜਿਹਨੂੰ ਬੁਲਾਇਆ ਜਾਂਦਾ ਜੀਸਸ ਦੇ ਨਾਂ ਦੇ ਉੱਤੋਂ, ਜਿਹੜਾ ਲੋਕਾਂ ਦੇ ਉੱਤੇ ਹੱਥ ਰੱਖ ਕੇ ਕਹਿੰਦਾ ਸੀ ਹੁਣ ਬੋਲਣੇ ਲੱਗੀ। ਤੁਹਾਨੂੰ ਇਹ ਨਹੀਂ ਸੀ ਪਤਾ ਅੱਠ ਸਾਲ ਪੁਰਾਣਾ ਕੇਸ ਹੈ ਕਿ ਹੁਣ ਇਹ ਵੀ ਬੋਲਣ ਲੱਗੇਗਾ। ਬੋਲ ਪਿਆ, ਉਹ ਕੇਸ ਨੂੰ ਫਿਰ ਟਾਲਿਆ ਨਹੀਂ ਗਿਆ। ਅੱਠ ਸਾਲ ਪੁਰਾਣਾ ਕੇਸ ਖੁੱਲਿਆ ਹੈ। ਜਿਹੜੇ ਜਬਰ ਜਨਾਹ ਦੇ ਪੀੜਤ ਉਹ ਔਰਤਾਂ ਸਨ ਜਿਹੜੀਆਂ ਚੁੱਪ ਕਰਕੇ ਬੈਠੀਆਂ ਸਨ, ਫਿਰ ਜੀਸਸ ਨੇ ਐਸੀ ਕਿਰਪਾ ਕੀਤੀ, ਫਿਰ ਉਹ ਵੀ ਬੋਲਣੇ ਲੱਗੀਆਂ। ਕਿੰਨਾ ਕੁ ਚਿਰ ਉਹਦੀ ਆਵਾਜ਼ ਨੂੰ ਦਬਾ ਸਕਦੇ ਸੀ ਫਿਰ ਉਹ? ਮੌਤ ਦੀਆਂ, ਮਰਡਰ ਦੀਆਂ ਧਮਕੀਆਂ, ਫਿਰ ਉਹ ਵੀ ਬੋਲੀਆਂ ਨੇ ਤੇ ਬੋਲ ਕੇ ਉਹਨਾਂ ਨੇ ਫਿਰ ਆਪਣੇ ਇਨਸਾਫ ਦੀ ਮੰਗ ਕੀਤੀ ਹੈ। ਮਹਾਰਾਜ ਪਾਤਸ਼ਾਹ ਕਹਿੰਦੇ ਪਰਮਾਤਮਾ ਬੜਾ ਬੇਅੰਤ ਹੈ ਓਏ, ਸੱਚ ਪੁਰਾਣਾ ਹੋਵੇ ਨਾਹੀ ਸੀਤਾ ਕਦੇ ਨਾ ਪਾਟੇ। ਸੱਚ ਕਦੇ ਪੁਰਾਣਾ ਨਹੀਂ ਹੁੰਦਾ ਬੰਦਿਆ, ਇਸ ਗੱਲ ਨੂੰ ਯਾਦ ਰੱਖੀ। ਤੂੰ ਕੱਪੜੇ ਪਾ ਸਕਦਾ ਉਹਦੇ ਤੇ ਫਰੇਬ ਵਾਲੇ, ਪਰ ਸੱਚ ਨੂੰ ਝੁਠਲਾ ਨਹੀਂ ਸਕਦਾ। ਮਹਾਰਾਜ ਹਜ਼ੂਰ ਕਹਿਣ ਲੱਗੇ, ਆਖੈ ਮੰਗੈ, ਜਿੱਥੇ ਪਰਮਾਤਮਾ ਦਾਤਾਂ ਦਿੰਦਾ ਉੱਥੇ ਇਨਸਾਫ ਵੀ ਕਰਦਾ, ਜਿੱਥੇ ਇਨਸਾਫ ਕਰਦਾ ਉੱਥੇ ਦਾਤਾਂ ਵੀ ਦਿੰਦਾ ਹੈ। ਆਖੈ ਮੰਗੈ ਦੇ ਦੇ, ਰੋਜ਼ਾਨਾ ਮੰਗਦੇ ਹਾਂ, ਦਾਤ ਕਰੇ ਦਾਤਾਰ ਸਾਨੂੰ ਦਾਤਾਂ ਦੇ ਕੇ ਬਖਸ਼ਿਸ਼ ਕਰ ਦਿੰਦਾ। ਪਾਤਸ਼ਾਹ ਕਹਿੰਦੇ ਮਹਾਰਾਜ ਤੇਰੇ ਕੋਲ ਦਾਤਾਂ ਲੈਣ ਵਾਸਤੇ ਕੀ ਕਰੀਏ? ਰੁਮਾਲਾ ਚੜਾ ਦਿਆਂ, ਲੰਗਰ ਵਾਸਤੇ ਰਸਦਾ ਦੇ ਦਿਆਂ, ਦਾਨ ਪੁੰਨ ਕਰਦੇ ਆਂ, ਪੱਖੇ, ਏਸੀ, ਕੂਲਰ, ਪੈਸਾ ਟਕਾ ਸਭ ਕੁਝ ਚੜਾ ਦਿਆਂ। ਹੁਣ ਮੰਨ ਲਓ ਕਿਸੇ ਦਾ ਬਹੁਤ ਵੱਡਾ ਬਾਗ ਹੋਏ, ਬਾਗ ਦਾ ਮਾਲਕ ਹੋਏ, ਉਹਨੇ ਉਹਨੇ ਉੱਥੇ ਉੱਥੇ ਬਗੀਚੀ ਦਾ ਮਾਲਕ ਮਾਲੀ ਰੱਖਿਆ ਹੋਏ ਤੇ ਹੁਣ ਉਹ ਬਗੀਚੀ ਦਾ ਮਾਲੀ ਜਿਹੜਾ ਜਿਹੜਾ ਉਹ ਉਸ ਬਾਗ ਦੀ ਸੰਭਾਲ ਕਰ ਰਿਹਾ, ਉਹ ਫਲ ਤੋੜ ਕੇ ਕਿ ਲਓ ਮਾਲਕ ਜੀ ਤੁਹਾਨੂੰ ਅੱਜ ਮੈਂ ਅੰਬ ਕੇ ਅੰਬ ਭੇਟ ਕਰਾਂਗਾ। ਉਹ ਕਹਿਣ ਲੱਗਾ ਮੇਰਾ ਤੇ ਬਾਗ ਹੈ, ਮੈਂ ਰੋਜ਼ਾਨਾ ਲੈ ਕੇ ਜਾਂਦਾ ਇੱਥੋਂ। ਗੁਰੂ ਨਾਲ ਇਹ ਕੁਝ ਨਹੀਂ ਹੋਇਆ। ਗੁਰੂ ਕੋਲ ਮੰਗ ਮੰਗ ਕੇ ਨੌਕਰੀਆਂ ਲਈਆਂ, ਗੁਰੂ ਕੋਲ ਮੰਗ ਮੰਗ ਕੇ ਚੀਜ਼ਾਂ ਲਈਆਂ, ਤੇ ਹੁਣ ਗੁਰੂ ਨੂੰ ਕਹਿਣ ਲੱਗੇ ਮਹਾਰਾਜ ਤੂੰ ਆਹ ਕਰੇਂਗਾ ਤੇ ਮੈਂ ਤੈਨੂੰ ਆਹ ਦੇ ਰਿਹਾਂਗਾ।
ਜਿਹਦੇ ਕੋਲ ਚੀਜ਼ਾਂ ਲਈਆਂ ਉਹਨੂੰ ਵਾਪਸ ਦੇਣੀਆਂ। ਮਹਾਰਾਜ ਕਹਿੰਦੇ ਨਹੀਂ, ਇਹ ਪੈਸਾ ਗੋਲਕ ਵਾਲਾ ਇਹ ਪ੍ਰਬੰਧ ਦੇ ਉੱਤੇ ਖਰਚਾ ਹੋ ਸਕਦਾ ਹੈ, ਇਹ ਲੰਗਰ ਦਾ ਖਰਚਾ ਚੱਲ ਸਕਦਾ ਹੈ। ਜੇ ਕਹੀਏ ਇਹ ਗੁਰੂ ਦੀ ਭੇਟਾ ਹੈ, ਨਹੀਂ। ਮਹਾਰਾਜ ਪਾਤਸ਼ਾਹ ਗੁਰੂ ਗੋਲ ਗੁਰੂ ਕਲਗੀਧਰ ਮਹਾਰਾਜ ਪਾਤਸ਼ਾਹ ਨੂੰ ਭੇਟਾਵਾਂ ਆਉਂਦੀਆਂ ਨੇ ਤੇ ਜਦੋਂ ਕਹਿਲੂਰ ਦਾ ਰਾਜਾ ਭੀਮ ਚੰਦ ਮੰਗਦਾ, ਪਾਤਸ਼ਾਹ ਕਹਿੰਦੇ ਸਿੱਖ ਸੰਗਤਾਂ ਦੀਆਂ ਭੇਟਾਵਾਂ ਨੇ, ਭੀਮ ਚੰਦ ਨਹੀਂ ਮਿਲਣਗੀਆਂ। ਇਹ ਸੰਗਤ ਦਾ ਹੱਕ ਹੈ, ਸੰਗਤ ਦਾ ਇਹਦੇ ਤੇ ਵੱਡਾ ਹੱਕ ਹੈ। ਇਹ ਪ੍ਰਸਾਦੀ ਹਾਥੀ, ਇਹ ਪੰਚਕਲਾ ਸ਼ਸਤਰ, ਇਹ ਲੱਗੀ ਹੋਈ ਚੰਦੋਆ ਚਾਂਦਨੀ, ਇਹ ਸਭ ਕੁਝ ਸੰਗਤ ਦਾ ਹੈ। ਇਹ 'ਚ ਇਹ 'ਚ ਗੁਰੂ ਗੋਬਿੰਦ ਸਿੰਘ ਦਾ ਹੱਕ ਨਹੀਂ ਹੈ। ਗੁਰੂ ਭੇਟਾਵਾਂ ਦਾ ਭੁੱਖਾ ਨਹੀਂ ਹੈ। ਮਹਾਰਾਜ ਕਹਿੰਦੇ ਫੇਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ। ਤੇ ਹਜ਼ੂਰ ਕਹਿਣ ਲੱਗੇ ਮੋਹ ਕੇ ਬੋਲਣ ਬੋਲੀਐ ਜਦ ਸੁਣ ਧਰੇ ਪਿਆਰ। ਉਹ ਮੁਖ ਦੇ ਵਿੱਚੋਂ ਉਹ ਬੋਲਾਂ ਨੂੰ ਬੋਲ ਜਿਹਦੇ ਨਾਲ ਪਿਆਰ ਝਲਕ ਕੇ ਬਾਹਰ ਆਏ। ਤੇ ਪਾਤਸ਼ਾਹ ਕਹਿਣ ਲੱਗੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਆ ਪ੍ਰਭੂ ਦੀ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਮੋਖ ਪੂਰਨ ਖਿੜਾਊ ਦਾ ਵੇਲਾ, ਜਿਹੜਾ ਪੂਰਨ ਖੜਾਊ ਦਾ ਸਮਾਂ ਬਣ ਜਾਏ। ਤੇ ਯਾਦ ਰੱਖਿਓ ਕੇਵਲ ਅੰਮ੍ਰਿਤ ਵੇਲਾ ਜਿਹੜਾ ਅਸੀਂ ਜੋੜ ਕੇ ਦੇਖਦੇ ਹਾਂ ਪਹੂ ਫਟਾਲੇ ਤੋਂ ਪਹਿਲਾਂ। ਪਾਤਸ਼ਾਹ ਕਹਿੰਦੇ ਜੇ ਵੇਲਾ ਵਕਤ ਵਿਚਾਰੀਏ ਤਾਂ ਕਿਤ ਵੇਲਾ ਭਗਤ ਹੋਏ। ਜੇ ਵੇਲੇ ਵਕਤ ਦੀ ਵਿਚਾਰ ਕरें ਦੱਸ ਕਿਹੜਾ ਵੇਲਾ ਵਕਤ ਦਾ ਵਕਤ ਐਸਾ, ਐਸਾ ਹੈ ਜਿਹਦੇ 'ਚ ਇਬਾਦਤ ਕੀਤੀ ਜਾ ਸਕਦੀ ਹੈ। ਗੁਰੂ ਦੀ ਇਬਾਦਤ ਪ੍ਰਾਰਥਨਾ ਕਰਨ ਦਾ ਵੇਲਾ ਕੋਈ ਵੀ ਹੋ ਸਕਦਾ ਹੈ, ਕਿਸ ਵੇਲੇ ਵੀ ਕਰ ਦਿਓ, ਕਿਸ ਸਮੇਂ ਵੀ ਕਰ ਲਿਓ। ਹਾਂ, ਕੌਮ ਨੇ, ਪੰਥ ਨੇ ਇਹ ਗੱਲ ਕਿਹਾ ਕਿ ਤੂੰ ਆਪਣੇ ਅੰਮ੍ਰਿਤ ਵੇਲੇ ਨੂੰ ਸਾਂਭ। ਨਾਮ ਦੇ ਦਿੱਤਾ ਪਹੂ ਫਟਾਲੇ ਤੋਂ ਪਹਿਲਾਂ, ਪਹੂ ਫੁੱਟਣ ਤੋਂ ਪਹਿਲਾਂ ਦਾ ਵੇਲਾ। ਪਰ ਜਦੋਂ ਗੁਰਬਾਣੀ ਨੂੰ ਪੜ੍ਹਦੇ ਹੋ ਪਾਤਸ਼ਾਹ ਕਹਿੰਦੇ ਉਹ ਹਰ ਵੇਲਾ ਸੁਹਾਵਣਾ ਹੈ ਜਦੋਂ ਰੱਬ ਨੂੰ ਇਬਾਦਤ ਕਰ ਰਹੇ ਹੈ। ਵਡਿਆਈ ਵਿਚਾਰ ਉਸ ਪੂਰਨ ਖੜਾਓ ਦਾ ਸਮਾਂ ਹੋਏ, ਭਾਵ ਜਦੋਂ ਪ੍ਰਭੂ ਦਾ ਨਾਮ ਸਿਮਰੀਏ, ਵਡਿਆਈਆਂ ਦੀ ਵਿਚਾਰ ਕਰੀਏ। ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ। ਇਸ ਤਰ੍ਹਾਂ ਪ੍ਰਭੂ ਮਿਹਰ ਸਿਫਤ ਸਰੂਪ ਦਾ ਕੱਪੜਾ ਜਿਹੜਾ ਪਟੋਲਾ ਜਿਹੜਾ ਹੈ, ਪਟੋਲਾ ਕੱਪੜੇ ਨੂੰ ਵਾਸਤੇ ਸ਼ਬਦ ਵਰਤਿਆ ਗਿਆ ਹੈ। ਉਹਨੂੰ ਕਹਿੰਦੇ ਪ੍ਰੇਮ ਪਟੋਲਾ ਤੈਂ ਸ਼ਹਿ ਦਿੱਤਾ, ਢੱਕਣ ਕੂਪਤ ਮੇਰੀ। ਤਨ ਦੇ ਨੰਗੇਜ ਨੂੰ ਢੱਕਦਾ ਹੈ ਬਾਹਰੀ ਤੌਰ ਉੱਤੇ ਪਾਇਆ ਕੱਪੜਾ। ਪਾਤਸ਼ਾਹ ਕਹਿੰਦੇ ਤੇਰੇ ਮਨ ਦੇ ਜਿਹੜੇ ਇਹ ਨੰਗੇਜ ਨੇ ਨਾ, ਜਿਹੜੇ ਤੇਰੇ ਮਨ ਦੇ ਉੱਤੇ ਮਾੜੇ ਵਿਚਾਰ ਜਿਹੜੇ ਪਏ ਹੋਏ ਨੇ ਦੇਖ ਨਾ ਜਾਣ। ਪਾਤਸ਼ਾਹ ਕਹਿੰਦੇ ਫਿਰ ਗੁਰੂ ਦਾ ਪ੍ਰੇਮ ਦਾ ਪਟੋਲਾ ਇਹਨਾਂ ਸਾਰਿਆਂ ਨੂੰ ਕੱਜ ਲੈਂਦਾ ਹੈ, ਨਸ਼ਰ ਹੋਣ ਤੋਂ ਤੈਨੂੰ ਬਚਾ ਲੈਂਦਾ ਹੈ। ਤੇ ਪਾਤਸ਼ਾਹ ਕਹਿੰਦੇ ਕਰਮੀ ਬਖਸ਼ਿਸ਼ ਦਾ ਕੱਪੜਾ, ਸਿਫਤ ਸਲਾਹ ਦਾ ਕੱਪੜਾ, ਪ੍ਰੇਮ ਪਟੋਲਾ ਤੈਂ ਸ਼ਹਿ ਦਿੱਤਾ, ਢੱਕਣ ਕੂਪਤ ਮੇਰੀ, ਨਾਨਾ ਮੀਨਾ ਸਾਈਂ ਵੈਂਡਾ ਸਾਰ ਨਾ ਜਾਣਾ ਤੇਰੀ, ਨਾਨਕ ਸਾਰ ਨਾ ਜਾਣਾ ਤੇਰੀ। ਪਾਤਸ਼ਾਹ ਕਹਿਣ ਲੱਗੇ ਕਰਮੀ ਆਵੇ ਕੱਪੜਾ ਨਦਰੀ ਮੁਖ ਦਵਾਰ। ਤੇ ਮਹਾਰਾਜ ਕਹਿੰਦੇ ਉਹ ਪ੍ਰਭੂ ਕੂੜ ਦੀ ਪਾਲ ਤੋਂ ਖਲਾਸੀ ਹੁੰਦੀ ਹੈ ਉਦੋਂ ਕਰ ਦਿੰਦਾ ਹੈ। ਨਦਰੀ ਮੁਖ ਦਵਾਰ, ਜਦੋਂ ਗੁਰੂ ਦੀ ਨਜ਼ਰ, ਉਹਦੀ ਕਿਰਪਾ ਦ੍ਰਿਸ਼ਟੀ ਕੂੜ ਦੀ ਪਾਲ ਤੋਂ ਖਲਾਸੀ ਕਰਵਾ ਦੇਵੇ, ਪ੍ਰਭੂ ਦਾ ਦਰ ਪ੍ਰਾਪਤ ਹੋ ਜਾਂਦਾ। ਜਿਹਨੂੰ ਪਾਤਸ਼ਾਹ ਨੇ ਕਿਹਾ ਸੀ ਕਿ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ, ਇਸ ਤਰ੍ਹਾਂ ਤੇਰੇ ਕੂੜ ਦੀ ਕੰਧ ਟੁੱਟ ਸਕਦੀ ਹੈ। ਨਾਨਕ ਐਵੇਂ ਜਾਣੀਏ ਸਭ ਆਪੇ ਸਚਿਆਰ, ਫਿਰ ਹਰ ਪਾਸੇ ਤੈਨੂੰ ਪਰਮਾਤਮਾ ਦਾ ਸਚਿਆਰ ਰੂਪ ਲੱਭੇਗਾ। ਮਹਾਰਾਜ ਕਿਰਪਾ ਕਰਨ, ਰਹਿਮਤ ਕਰਨ ਜੀ। ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।